ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸ਼ਹੀਦੀ ਜੋੜ ਮੇਲ ਚੱਲ ਰਿਹਾ ਹੈ, ਗੁਰਦੁਆਰਾ ਸ਼੍ਰੀ Fatehgarh sahib ਪਹੁੰਚੇ ਹੋਏ ਹਾਂ ਆਪਾਂ। ਤੇ ਪਿਛਲੀ ਵੀਡੀਓ ਦੇ ਵਿੱਚ ਤੁਸੀਂ ਦਰਸ਼ਨ ਕੀਤੇ ਗੁਰਦੁਆਰਾ ਸ਼੍ਰੀ Fatehgarh sahib, ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਿਆ ਗਿਆ। ਤੇ ਹੁਣ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਰਸ਼ਨ ਕਰਵਾਵਾਂਗੇ Gurudwara Jyoti saroop sahib, ਜਿੱਥੇ ਛੋਟੇ ਸਾਹਿਬਜ਼ਾਦਿਆਂ ਦੇ ਸੰਸਕਾਰ ਹੋਏ ਸਨ। ਸੋ ਆਓ ਜੀ ਚੱਲਦੇ ਹਾਂ, ਸਾਡੇ ਨਾਲ ਨਾਲ ਤੁਸੀਂ ਵੀ ਕਰਦੇ ਰਹੋ ਜੀ ਦਰਸ਼ਨ। ਆਓ ਜੀ ਫਿਰ ਚੱਲਦੇ ਹਾਂ। ਮੇਨ ਦਰਬਾਰ ਗੁਰਦੁਆਰਾ Fatehgarh sahib ਤੋਂ ਲਗਭਗ ਦੋ ਢਾਈ ਕਿਲੋਮੀਟਰ ਦੂਰ ਹੈ Gurudwara Jyoti saroop sahib. ਤੇ ਤੁਸੀਂ ਦੇਖ ਰਹੇ ਹੋ ਬੜੀ ਬੜੀ ਦੂਰੋਂ ਸੰਗਤਾਂ ਜਿਹੜੀਆਂ ਪਹੁੰਚੀਆਂ ਹੋਈਆਂ ਇਸ ਸ਼ਹੀਦੀ ਜੋੜ ਮੇਲ ਤੇ, ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਸਮਰਪਿਤ, ਉਹਨਾਂ ਦੀ ਸ਼ਹੀਦੀ ਨੂੰ ਯਾਦ ਕਰਦੀਆਂ ਹੋਈਆਂ ਸੰਗਤਾਂ ਬੜੀ ਦੂਰੋਂ ਦੂਰੋਂ ਪਹੁੰਚੀਆਂ ਹਨ। ਥਾਂ ਥਾਂ ਤੇ ਲੰਗਰ ਲਗਾਏ ਗਏ ਹਨ, ਜਿਵੇਂ ਤੁਸੀਂ ਦੇਖ ਰਹੇ ਹੋ। ਲਓ ਜੀ ਦਰਸ਼ਨ ਕਰੋ, ਇਹ ਗੁਰਦੁਆਰਾ ਸਾਹਿਬ ਹੈ ਜੀ ਨਿਹੰਗ ਸਿੰਘ ਛਿਆਨਵੇਂ ਕਰੋੜੀ ਬਾਬਾ ਬਲਵੀਰ ਸਿੰਘ ਜੀ ਬੁੱਢਾ ਦਲ ਵਾਲਿਆਂ ਦਾ ਗੁਰਦੁਆਰਾ। ਦੀਵਾਨ ਟੋਡਰਮਲ ਹਾਲ ਦੇ ਬੈਕ ਸਾਈਡ ਤੇ ਹੈ ਇਹ ਗੁਰੂ ਘਰ। ਬਹੁਤ ਹੀ ਸੁੰਦਰ ਗੁਰਦੁਆਰਾ ਸਾਹਿਬ ਹੈ। ਜਦ ਵੀ ਕਦੇ ਆਏ ਤਾਂ ਨਾਲ ਦੀ ਨਾਲ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਵੀ ਜ਼ਰੂਰ ਕਰਕੇ ਜਾਇਓ। ਸੋ ਚੱਲਦੇ ਹਾਂ ਜੀ ਹੁਣ ਫਿਰ ਗੁਰਦੁਆਰਾ ਜੋਤੀ ਸਰੂਪ ਦੇ ਵੱਲ। ਲਓ ਜੀ ਹੁਣ ਆਪਾਂ ਪਹੁੰਚ ਚੁੱਕੇ ਹਾਂ Gurudwara Jyoti saroop sahib. ਦਰਸ਼ਨ ਕਰੋ ਜੀ, ਬਹੁਤ ਹੀ ਸੁੰਦਰ ਸਜਾਵਟ। ਦੇਖੋ ਰਾਤ ਦਾ ਸਮਾਂ ਹੋ ਗਿਆ ਹੈ, ਕਿੰਨਾ ਸੁੰਦਰ ਲੱਗ ਰਿਹਾ ਹੈ ਗੁਰਦੁਆਰਾ ਸਾਹਿਬ। ਇਹ ਹੈ ਜੀ ਉਹ ਗੁਰੂ ਘਰ ਜਿੱਥੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਦੇ ਸੰਸਕਾਰ ਹੋਏ ਸਨ। ਇਹੀ ਉਹ ਸਥਾਨ ਹੈ ਜੀ, ਇਹੀ ਉਹ ਜਗ੍ਹਾ ਹੈ ਦੁਨੀਆ ਦੀ ਸਭ ਤੋਂ ਮਹਿੰਗੀ ਜਗ੍ਹਾ, ਜਿੱਥੇ ਦੀਵਾਨ ਟੋਡਰਮੱਲ ਦੇ ਵੱਲੋਂ ਮੋਹਰਾਂ ਖੜੀਆਂ ਕਰਕੇ ਇਹ ਜਗ੍ਹਾ ਖਰੀਦੀ ਗਈ ਸੂਬਾ ਸਰਹੰਦ ਤੋਂ। ਦੁਨੀਆ ਦੀ ਸਭ ਤੋਂ ਮਹਿੰਗੀ ਜਗ੍ਹਾ ਜਿੱਥੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਤੇ ਮਾਤਾ ਗੁਜਰ ਕੌਰ ਜੀ ਦੇ ਸੰਸਕਾਰ ਹੋਏ ਸਨ। ਆਓ ਜੀ ਚੱਲਦੇ ਹਾਂ ਗੁਰੂ ਘਰ ਦੇ ਅੰਦਰ ਤੇ ਸਾਡੇ ਨਾਲ ਨਾਲ ਤੁਸੀਂ ਵੀ ਕਰਿਓ ਦਰਸ਼ਨ।
ਜੀ ਪਟਿਆਲੇ ਤੋਂ ਨਗਰ ਕੀਰਤਨ ਪਹੁੰਚਿਆ ਹੈ, ਪੰਜ ਪਿਆਰੇ ਸਾਹਿਬਾਨ ਪਹੁੰਚੇ ਨੇ।
ਆਹ ਹੈ ਜੀ ਦਰਬਾਰ ਸਾਹਿਬ ਦੇ ਬਿਲਕੁਲ ਨਾਲ ਹੀ ਬਹੁਤ ਵੱਡਾ ਸਰੋਵਰ ਹੈ। ਇੱਥੇ ਬਹੁਤ ਹੀ ਸੁੰਦਰ ਦ੍ਰਿਸ਼ ਇਸ ਸਮੇਂ ਲੱਗ ਰਿਹਾ ਹੈ, ਰਾਤ ਦਾ ਸਮਾਂ ਹੋਣ ਕਰਕੇ। Gurudwara Jyoti saroop sahib.
ਅੱਜ ਦੂਜਾ ਦਿਨ, ਸਵੇਰ ਦਾ ਸਮਾਂ ਤੇ ਅੱਜ ਸਾਡੀ ਵਾਪਸੀ ਪਿੰਡ ਦੇ ਵੱਲ ਨੂੰ, ਤੇ ਜਾਂਦੇ ਜਾਂਦੇ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ। ਆਹ ਸਾਹਮਣੇ ਦਰਸ਼ਨ ਕਰੋ ਜੀ, ਗੁਰਦੁਆਰਾ ਬਾਬਾ ਮੋਤੀ ਰਾਮ ਮਹਿਰਾ। ਸਾਰੇ ਜਾਣਦੇ ਕਿਵੇਂ ਠੰਡੇ ਬੁਰਜ ਦੇ ਵਿੱਚ ਬਾਬਾ ਮੋਤੀ ਰਾਮ ਮਹਿਰਾ ਨੇ ਛੋਟੇ ਸਾਹਿਬਜ਼ਾਦੇ ਤੇ Mata gujri ji ਵਾਸਤੇ ਦੁੱਧ ਲੈ ਕੇ ਜਾਂਦਾ ਸੀ, ਦੁੱਧ ਪਿਲਾਇਆ ਸੀ ਉਹਨਾਂ ਨੂੰ, ਤੇ ਜਿਸ ਦੇ ਦੁੱਧ ਪਿਲਾਉਣ ਦੇ ਬਦਲੇ ਮੁਗਲ ਹਕੂਮਤ ਦੇ ਵੱਲੋਂ ਉਸ ਦੇ ਸਾਰੇ ਪਰਿਵਾਰ ਨੂੰ ਕੋਹਲੂ ਦੇ ਵਿੱਚ ਪੀੜ ਦਿੱਤਾ ਗਿਆ। ਤੇ ਅੱਜ ਵੀ ਇਸ ਗੁਰਦੁਆਰਾ ਸਾਹਿਬ ਦੇ ਅੱਗੇ ਤੁਸੀਂ ਦੇਖ ਰਹੇ ਹੋ ਦੁੱਧ ਦੇ ਲੰਗਰ ਲੱਗੇ ਹੋਏ ਹਨ।
ਗਰਮਾ ਗਰਮ ਲਾਚੀ ਵਾਲਾ ਕੇਸਰ ਵਾਲਾ ਦੁੱਧ ਛਕ ਕੇ ਆਜੋ ਸੰਗਤ, ਆਜੋ। ਧੰਨ ਜਿਗਰਾ ਕਲਗੀਆਂ ਵਾਲੇ ਦਾ ਜੋ ਚਾਰ ਪੁੱਤ ਵਾਰ ਗਿਆ। ਆਜੋ ਸੰਗਤ, ਆਜੋ, ਆਜੋ ਸੰਗਤ, ਆਜੋ, ਗਰਮਾ ਗਰਮ ਲਾਚੀ ਵਾਲਾ।